ਕਿੰਨਾ ਦੁੱਧ ਚਵਾਵਾਂਗੇ ਇਸ ਲਈ ਬਈ ਆਪਾਂ?
ਇਹ 15 ਕਿਲੋ ਅੱਜ ਵੀ ਰੈਡੀ ਹੈ ਦੋਵਾਂ ਟਾਈਮਾਂ ਦਾ ਦੁੱਧ। ਅਗਲਾ ਚਾਰ ਟਾਈਮ ਚੋ ਲਵੇ, ਪੰਜ ਚੋ ਲਵੇ ਆਪਣੇ ਘਰੇ ਬਈ, ਆਪਣੇ ਨਾਲ ਸਾਈ ਕਰਕੇ।
ਠੀਕ ਆ ਬਈ, ਹਨਾ। ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਹੌਂਕਦੀ ਘੱਟ ਆ ਬਈ, ਹਨਾ?
ਨਾ ਬਈ, ਮੈਂ ਤਾਂ ਇੱਕ ਗੱਲ ਨੋਟ ਕੀਤੀ, ਜਿੰਨਾ ਲੋਕੀ ਜਰਸੀਆਂ ਮਗਰ ਪਏ ਆ ਜਾਂ ਹੋਰ ਡੋਲੀਆਂ ਮਗਰ ਪਏ ਬਈ, ਉਹ ਵੱਧ ਵੱਜਦੀਆਂ। ਜਿੱਡੀ ਗਾਂ ਵੱਡੀ ਫਾਰਮ ਵਾਲੀ ਆ ਨਾ, ਲੋਕੀ ਵੀ ਕੋਈ ਸੋਚ ਸਮਝ ਕੇ ਫਾਰਮ 'ਚ ਪਸ਼ੂ ਰੱਖਦੇ ਆ ਹਰਿੰਦਰ।
ਹੁੰਦਾ ਵੀ ਸਮਝ ਲਓ ਇਹਨੂੰ ਤੁਸੀਂ ਵਿਹਲੀ ਹੁੰਦੀ ਮੰਨਿਆ ਕਰੋ। ਕੋਈ ਸੱਜਣਾ ਦਾ ਦੋ ਡੰਗ ਚਾਰ ਡੰਗ ਚੋ ਕੇ ਜਦੋਂ ਐਨ ਪੂਰੀ ਤਸੱਲੀ ਹੋ ਜਾਂਦੀ ਆ, ਫਿਰ ਜਾਨਵਰ।
ਦੁੱਧ ਬਈ।
ਗਰਮੀ ਬਹੁਤ ਆ, ਜਿਹੜੇ ਹਿਸਾਬ ਨਾਲ ਸਿਆਲਾਂ 'ਚ ਸੂਈ ਹੁੰਦੀ, ਇਹ ਗਾਂ ਦੀ ਗੱਲਬਾਤ ਹੀ ਹੋਰ ਹੋਣੀ ਜੀ ਕਿ ਨਹੀਂ?
ਨਾਲੇ ਮਗਰ ਵੀ ਵੱਛੀ ਆ ਬਈ, ਚੰਗੀ ਬਰੀਡ ਦੀ ਵੱਛੀ ਆ, ਚੰਗੀ ਆ ਵਾ ਬਈ। 10-12 ਸਾਲ ਦੁੱਧ ਪਿਆਉਣਗੀਆਂ ਘਰੇ ਦੋਵੇਂ ਮਾਂ ਧੀਆਂ ਬਈ, ਹੋਰ ਕੀ ਚਾਹੀਦਾ ਨਾ ਇੰਨੇ ਕੁ ਪੈਸਿਆਂ 'ਚ। ਨਾਲ ਤੋਂ
ਦੂਜੀਆਂ ਹੀ ਮਾਰ ਦੋ।
ਦੂਜਾ ਨਾਲ ਹੀ ਮਾਰ ਦਿੰਦੇ।
ਧਾਰਾਂ ਧੂਰਾਂ ਜਮਾ ਓਕੇ ਬਾਈ, ਹਨਾ ਬਾਈ? 15 ਕਿਲੋ ਦੁੱਧ, ਮਗਰ ਇਹਦੇ ਵੱਛੀ।
ਮਗਰ ਇਹ ਅੱਜ ਬਈ 60।
ਤੇ ਕੀ ਮੁੱਲ ਚ ਦੇਣੀ ਆਪਾਂ ਬਾਈ? ਵਜਨ ਵਜਨ ਪੂਰਾ ਐਨ। ਤੇ ਆਹ ਦੇਖੋ ਤੁਸੀਂ ਲੇਵੇ ਲੂਵੇ ਦੀ ਤਿਆਰੀ। ਤੇ ਮੋੜ ਲਾ ਬਾਈ।
ਸੀਲ ਸਾਊ ਹਰਿੰਦਰ ਬਾਈ, ਲੈ ਦਿਖਾ ਕਰ ਲੈ, ਐ ਲੱਤ ਨਾਲੇ ਕੋਈ ਹੋਰ ਚਕਾ ਲੂਗੀ ਲੈ।
ਆਹ ਦੇਖੋ
ਤੇ ਕੋਈ ਕਿਸੇ ਥਾਂ ਤੇ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਹ ਦੇਖੋ ਨਾ ਤੁਸੀਂ ਦੁੱਧ। ਕਿੰਨੇ ਕੁ ਦੁੱਧ ਵਾਲੀ ਹੈ ਬਾਈ ਲੱਖੇ?
ਇਹ ਦੇ ਦੂਗੀ 11-12 ਲੀਟਰ ਦੁੱਧ ਬਾਈ।
ਤੇ ਕੀ ਮੁੱਲ ਕਰੇਗਾ ਇਹਦਾ ਬਾਈ?
ਇਹ ਬਾਈ 35,000 ਰੁਪਏ ਦੀ ਦੇਣੀ ਆ ਜੀ।
ਥਣ ਥੁਣ ਸੋਹਣਾ ਕੱਢੂਗੀ ਬਾਈ ਹਜੇ।
ਬਹੁਤ ਬਾਈ, ਲੇਵਾ ਬਹੁਤ ਕੱਢਣਾ ਇਹਨੇ ਬਾਈ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਹਾਂ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ। ਇੱਕ ਤਾਂ ਜਿਹੜੀ ਤਾਜੀ ਸੂਈ ਸਵਾਈ ਆ, ਕਿੰਨੇ ਕੁ ਚਿਰ ਦਾ ਸੂਆ ਏ, ਕਿੰਨਾ ਕੁ ਦੁੱਧ ਆ, ਕੀ ਰੇਟ ਹੋਊਗਾ। ਇੱਕ ਬਾਈ ਕੋਲੇ ਜਿਹੜੀ ਗੱਭਣ ਆ, ਬਿਲਕੁਲ ਜਾਇਜ਼ ਜਿਹੇ ਰੇਟ ਦੀ, ਤੇ ਉਹਦੇ ਬਾਰੇ ਵੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਆਓ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਸਵਾਗਤ ਹਰਿੰਦਰ ਬਾਈ ਤੁਹਾਡਾ ਵੀ।
ਤੇ ਲੱਖੇ ਵੀਰੇ, ਸਭ ਤੋਂ ਪਹਿਲਾਂ ਆਪਾਂ ਕਰਮ ਵਾਲੀ ਜਿਹੜੀ ਇੱਕ ਨੰਬਰ ਤੇ ਖੜੀ ਹੈ ਸਕਰੀਨ ਤੇ ਹਨਾ, ਇਹਦੇ ਵੱਛੀ ਬਾਰੇ ਦੱਸ ਦਈਏ ਬਾਈ, ਕਿੰਨਵਾਂ ਸੂਆ ਏ, ਕਿੰਨੇ ਕੁ ਟਾਈਮ ਦਾ ਸੂਆ ਏ, ਬੱਚਾ ਕੀ ਹੈ ਤੇ ਦੁੱਧ ਕਿੰਨਾ ਤਿਆਰ ਆ ਬਾਈ?
ਇਹ ਹਰਿੰਦਰ ਬਾਈ ਐਰ ਸ਼ਹਿਰ ਬਾਈ ਵੱਛੀ ਆ, ਦੂਜਾ ਸੂਆ ਸੂਈ ਵੀ ਆ, ਠੀਕ ਆ ਜੀ।
ਠੀਕ ਆ ਬਾਈ।
ਮਗਰ ਵੀ ਇਹਦੇ ਵੱਛੀ ਆ ਬਾਈ, ਐਰ ਸ਼ਹਿਰ ਬਹੁਤ ਵਧੀਆ ਲਾਲ ਡੱਬੀ ਆ, ਆਪਾਂ ਲਾਲੀ ਜਿਹਾ ਰੰਗ ਪੈਂਦਾ ਜਿਹੜਾ ਡੱਬਾ ਉਹ ਲਾਲੀ ਜਿਹਾ ਇਹਦਾ। ਇਹ ਹੁਣ ਨਵ੍ਹਾਈ ਵੀ ਕਰਕੇ ਥੋੜੀ ਗਿੱਲੀ ਆ ਹਨਾ।
ਠੀਕ ਆ ਬਾਈ।
ਵੀ ਐ ਕਾਲੋਂ ਜੀ ਡੱਬਾ ਰੰਗ ਆ ਇਹਦਾ।
ਠੀਕ ਆ ਬਾਈ।
ਹਾਂਜੀ ਬਾਈ, ਦੁੱਧ ਬਈ 18 ਲੀਟਰ ਆਪਾਂ ਹਰਿੰਦਰ ਚੋ ਕੇ ਲੈ ਕੇ ਆਂਦੀ ਸੀਗੀ ਇਹ।
ਠੀਕ ਆ ਬਾਈ।
ਉਹਦੇ ਘਰ ਦੀ ਵੱਛੀ, ਤੈਨੂੰ ਪਤਾ ਇੱਕ ਦੋ ਦਿਨ ਪਸ਼ੂ ਐ ਕਰ ਜਾਣਾ, ਇਸ ਲਈ 15 ਕਿਲੋ ਦੁੱਧ ਤਿਆਰ ਆ ਦੋਵਾਂ ਟਾਈਮ ਦਾ ਚੋਣ ਵਾਲਾ ਬਾਈ।
ਬਾਈ 15 ਕਿਲੋ ਦੁੱਧ, ਮਗਰ ਇਹਦੇ ਵੱਛੀ।
ਮਗਰ ਇਹ ਅੱਜ ਬਾਈ 60,000 ਰੁਪਏ, 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਤੇ ਕੀ ਮੁੱਲ ਚ ਦੇਣੀ ਆਪਾਂ ਬਾਈ?
ਜਿਹੜੇ ਕਿਸੇ ਵੀਰ ਭਰਾ ਨੇ ਨਹੀਂ ਪਹੁੰਚ ਕਰਾਉਣੀ ਬਾਈ, ਉਹਦਾ ਮਾਣ ਤਾਨ ਦੂਜਾ ਕਰ ਦਾਂਗੇ, ਠੀਕ ਆ।
ਤੇ ਦੁੱਧ ਲੱਖੇ ਅਗਲਾ ਚੋਈ ਜਾਵੇ ਨਾ?
ਦੁੱਧ ਭਾਵੇਂ ਬਾਈ ਆਪਣੇ ਘਰੇ, ਆਪਣੇ ਘਰ ਦੀ ਫੁੱਲ ਗਾਰੰਟੀ ਵਾਲਾ ਚਾਰ ਡੰਗ ਚੋ ਲਵੇ, ਪੰਜ ਚੋ ਲਵੇ ਬਾਈ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਪੂਰੀ, ਵਾਲੇ ਨੇ ਪੈਸੇ ਲਾਉਣੇ ਆ ਬਾਈ।
ਬਸ ਠੀਕ ਆ ਨਾ ਵੀ ਤੋਰ ਕਰ ਲੱਖੇ ਇਹਨੂੰ ਹਨਾ। ਤੇ ਬਾਕੀ ਥਣਾਂ ਥੁਣਾਂ ਦੀ ਸੋਹਣੀ ਆ ਬਾਈ ਹਨਾ।
ਹਾਂਜੀ।
ਤੇ ਬਾਕੀ ਕੋਈ ਵੀ ਸੱਜਣ ਦਾ ਹਨਾ ਕੱਦ ਪੂਰਾ ਫੁੱਲ ਵੱਡਾ ਹੈ ਹਨਾ, ਵੀ ਵਜਨ ਵਜਨ ਪੂਰਾ ਐਨ। ਤੇ ਆਹ ਦੇਖੋ ਤੁਸੀਂ ਲੇਵੇ ਲੂਵੇ ਦੀ ਤਿਆਰੀ। ਤੇ ਮੋੜ ਲਾ ਬਾਈ। ਤੇ ਆਹ ਦੇਖੋ ਹਨਾ, ਵੇਟ ਵੂਟ ਦੀ ਦੇਖੋ।
ਤੇ ਥੋੜਾ ਹੌਲੀ ਕਰ ਲਈ ਬਾਈ, ਹੌਲੀ। ਤੇ ਹਾਂ, ਆਹ ਦੇਖੋ ਥਣ ਭਾਂਡਾ।
ਉਹ ਵੱਛੀ ਨੂੰ ਕਾਹਲੀ ਕਰ।
ਬਾਕੀ ਆਪਾਂ ਲੱਖੇ ਚੋਈ ਚਵਾਈ ਕਰਕੇ ਵੀ ਦਿਖਾ ਦਾਂਗੇ ਇਹਦੀ, ਹਨਾ?
ਹਾਂਜੀ ਹਾਂਜੀ ਬਾਈ।
ਤੇ ਬੰਨ੍ਹ ਲਓ ਬਾਈ ਇਹਨੂੰ।
ਬਾਈ ਦੋਰੀਆ ਤਾਂ ਨਹੀਂ ਤੋਰਨੀ ਉੱਥੋਂ ਬਾਈ ਲੇਵਾ?
ਤੇ ਤੋਰ ਲਾ, ਤੋਰ ਲਾ ਬਾਈ, ਹਾਂਜੀ ਤੋਰਨੀ ਆ ਤਾਂ।
ਹਾਂ, ਉੱਥੋਂ ਬਾਈ ਇੱਕ ਵਾਰੀ ਥੱਲੋਂ ਲੇਵਾ ਦਿਖਾ ਦੀ ਕਰਕੇ ਚੰਗਾ, ਉੱਥੋਂ ਥੱਲੋਂ ਲੇਵਾ ਨਹੀਂ ਦਿਸਿਆ ਸੀ ਜਦੋਂ ਮੋੜਦੇ।
ਤੇ ਹਾਂ, ਉਹ ਦੇਖੋ, ਤੇ ਆਹ ਦੇਖੋ ਹਨਾ, ਆਪਾਂ ਇੱਕ ਵਾਰੀ ਫੇਰ ਤੋਰ ਕੇ ਦਿਖਾਉਂਦੇ ਤੁਹਾਨੂੰ। ਤੇ ਊਂ ਜਾਣੀ ਕਿ ਥਣਾਂ ਥੁਣਾ ਦੀ ਜਮਾ ਓਕੇ ਆ ਬਾਈ।
ਹਾਂ, ਜਮਾ ਓਕੇ ਹਰਿੰਦਰ ਬਾਈ, ਕੋਈ ਕਿਸੇ ਥਾਂ ਤੇ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਤੇ ਆਹ ਦੇਖੋ ਨਾ ਤੁਸੀਂ ਦੁੱਧ, ਬਾਕੀ ਦੁੱਧ ਮੈਂ ਅੱਗੇ ਵੀ ਕਹਿੰਦਾ ਹੁੰਦਾ, ਜਿਹੜਾ ਜਾਨਵਰ ਸੂਇਆ ਹੋਇਆ ਹਨਾ, ਉਹਦਾ ਦੁੱਧ ਲੱਖੇ ਦੋ ਡੰਗ ਚਾਰ ਡੰਗ ਚੋ ਕੇ ਲਵੋ ਹਨਾ, ਕਿਸੇ ਨੂੰ ਲਾਂਭਾ ਦੇਣ ਨਾਲੋਂ।
ਚੋ ਕੇ ਜਾਓ ਬਾਈ। ਹਾਂਜੀ ਬਾਈ।
ਤੇ ਇਹਦੇ ਨਾਲ ਇਹ ਹੋ ਜਾਂਦਾ ਵੀ ਨਾਲ ਤਾਂ ਅਗਲੇ ਦੀ ਤਸੱਲੀ ਹੋ ਜਾਂਦੀ ਆ, ਨਾਲੇ ਵਪਾਰੀ ਬੰਦੇ ਦਾ ਵੀ ਬਾਈ ਜ਼ਿੰਮੇਵਾਰੀ ਘਟ ਜਾਂਦੀ ਹੈ ਹਨਾ। ਤੇ ਲੱਖੇ ਸੂਆ ਕਿੰਨੇ ਟਾਈਮ ਦਾ ਦੱਸਿਆ ਬਾਈ ਉਹਨਾਂ ਨੇ?
ਨਾਲੇ ਬਾਈ ਸੂਆ ਹਰਿੰਦਰ ਬਾਈ ਅਗਲੇ ਨੇ ਤਾਂ ਆਪਾਂ ਨੂੰ ਦੱਸਿਆ 20 ਦਿਨਾਂ ਦਾ, ਅਗਲਾ ਭਾਵੇਂ ਮਹੀਨਾ ਮੰਨ ਕੇ ਲੈ ਲਵੇ, ਕੋਈ 20 ਦਿਨਾਂ ਦਾ ਮੰਨ ਲਵੇ ਹਨਾ। ਆ ਬੱਚਾ ਤੁਹਾਡੇ ਸਾਹਮਣੇ ਖੜਾ ਦੀ ਵੱਛੀ ਆ, ਅਗਲਾ ਮਹੀਨਾ ਮੰਨ ਕੇ ਲਵੇ ਯਾਰ, ਮਹੀਨਾ ਸੂਈ ਨੂੰ ਹੋ ਗਿਆ ਹੋਊ।
ਵੀ ਬੱਚੇ ਤੋਂ ਹੁੰਦਾ ਜੇ ਕਰ ਪੱਠੇ ਪੱਠੇ ਖਾਣ ਲੱਗ ਗਏ ਨਾ,
ਅਗਲੇ ਘਰਾਂ ਵਾਲੇ ਬਾਈ ਬਥੇਰਾ ਝੂਠ ਰੱਦ ਮਾਰ ਦਿੰਦੇ ਆ, ਪਰ ਆਪਣੇ ਤੋਂ ਵੱਜਦਾ ਨਹੀਂ, ਆਪਣਾ ਰੋਜ਼ ਦਾ ਕੰਮ ਆ ਹਨਾ।
ਆਪਾਂ ਨੂੰ ਅਗਲੇ ਨੇ ਦੱਸ ਕੇ ਦਿੱਤੀ ਆ ਇਹ।
ਹਾਂ, ਅਗਲੇ ਨੇ 20 ਦਿਨਾਂ ਦਾ ਸੋਚ ਕੇ ਆਪਾਂ ਨੂੰ ਬਾਈ ਦੱਸ ਕੇ ਤਾਂ ਅਗਲਾ ਭਾਵੇਂ 2 ਮਹੀਨੇ ਦਾ ਮੰਨ ਲਓ, ਭਾਵੇਂ ਮਹੀਨੇ ਦਾ ਮੰਨ ਲਓ ਬਸ।
ਠੀਕ ਆ ਨਾ ਬਾਈ। ਤੇ ਲੱਖੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੇ ਇਹਦੀ ਬਾਈ ਕੀ ਡਿਟੇਲ ਆ।
ਤੇ ਬਾਕੀ ਇਹ ਵੀ ਹਰਿੰਦਰ ਬਾਈ ਦੂਜੇ ਸੂਏ ਵੈੜ ਸੂੰਦੀ ਆ ਬਾਈ, ਹਫ਼ਤੇ ਕੁ ਦੀ ਕੱਚੀ ਆ ਜੀ, ਹਫ਼ਤੇ ਦੀ ਬਾਈ।
ਠੀਕ ਆ ਬਾਈ, ਕਿੰਨਾ ਟਾਈਮ ਦੀ ਕੱਚੀ ਆ ਬਾਈ ਤੇ ਕਿੰਨੇ ਕੁ ਦੁੱਧ ਵਾਲੀ ਆ ਬਾਈ ਲੱਖੇ ਇਹ?
ਇਹ ਦੇ ਦੂਗੀ 11-12 ਲੀਟਰ ਦੁੱਧ ਬਾਈ।
ਤੇ ਕੀ ਮੁੱਲ ਕਰੇਗਾ ਇਹਦਾ ਬਾਈ?
ਇਹ ਬਾਈ 35,000 ਰੁਪਏ ਦੀ ਦੇਣੀ ਆ ਜੀ।
35,000 ਦੀ।
ਹਾਂਜੀ ਬਾਈ।
ਤੇ ਬਸ ਠੀਕ ਆ ਨਾ ਬਾਈ, ਤੋਰ ਲਾ ਬਾਈ ਇਹਨੂੰ ਵੀ ਹਨਾ। ਤੇ ਛੋਟੇ ਜਿਹੇ ਵਿੱਤ ਵਾਲੀ ਆ ਬਾਈ, ਜਿਵੇਂ ਹਨਾ ਕਈ ਵਾਰੀ ਕੋਈ ਘਰ ਦੇ ਵਿੱਚ ਇੱਕ ਦੋ ਜੀ ਹੁੰਦੇ ਦੁੱਧ ਪੀਣ ਨੂੰ ਹਨਾ, ਨਾਲੇ ਵਧੀਆ।
ਬਾਕੀ ਸੀਲ ਸਾਊ ਬਹੁਤ ਆ ਬਾਈ।
ਹਾਂ, ਸੂਆ ਕਹਿੰਦਾ ਮੈਂ ਸੂਣਾ ਇਹਨੇ ਬਾਈ, ਦੂਜਾ ਸੂਆ ਸੂਣਾ ਹਨਾ।
ਦੂਜਾ ਸੂਣਾ ਬਾਈ ਜਮਾਂ ਰੀਜਨਲ
ਤੇ ਬਾਕੀ
ਨਾ
ਇਹ ਆਹ ਦੇਖ ਲਓ ਨਾ, ਥਣ ਤੁਹਾਨੂੰ ਸੋਹਣਾ ਕੱਢੂਗੀ ਬਾਈ ਹਜੇ, ਜਿਵੇਂ 5-7 ਦਿਨ ਲੈਂਦੀ ਆ ਹਨਾ।
ਬਹੁਤ ਬਾਈ ਲੇਵਾ ਬਹੁਤ ਕੱਢਣਾ ਇਹਨੇ ਬਾਈ।
ਤੇ ਆਹ ਦੇਖੋ ਤੁਸੀਂ ਹਨਾ, ਮੋੜ ਦਾ ਲੱਖੇ ਬਾਈ ਇਹਨੂੰ ਵੀ। ਆਹ ਦੇਖ ਲਓ ਬਾਈ, ਇਹ ਜੇ ਆਪਾਂ ਕਈ ਵਾਰੀ ਕਹਿ ਦਿੰਦੇ ਨੇ ਵੀ ਇਹਦਾ ਕੱਦ ਉਹਦੇ ਨਾਲੋਂ ਦਰਮਿਆਨਾ ਹਨਾ, ਉਹ ਜਿਵੇਂ ਗਾਂ ਵੱਡੀ ਆ, ਕਈ ਵਾਰੀ ਕੋਈ ਸੱਜਣ ਇੱਥੇ ਆ ਕੇ ਬਾਅਦ ਚ ਕਹੇ ਨਾ ਬਾਈ ਇਹਦਾ ਕੱਦ ਛੋਟਾ ਸੀ ਜਾਂ ਐਂ ਜਾਂ ਹਨਾ, ਉਹ ਜਿਆਦਾ ਲੱਖੇ ਮੁੱਲ ਵੀ ਜਾਇਜ਼ ਆ ਕਿ ਨਹੀਂ?
ਹਾਂਜੀ ਬਾਈ। ਹਾਂਜੀ ਬਈ, ਦਰਮਿਆਨਾ ਕਰਦਾ ਬਾਈ, ਜਰਸੀਆਂ ਚ ਪੈਂਦੀ ਆ।
ਆ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ।
ਬਾਕੀ ਬਈ ਰੇਟ ਵੀ ਉਹਨਾਂ ਦੀ ਆ ਜਿਹੜਾ ਕੱਦ ਹਿਸਾਬ ਦਾ ਤਾਂ ਇੰਨੇ ਰੇਟ ਤਾਂ ਬਈ ਤੋਕੜਾਂ ਕੀ ਜਾਂਦੀਆਂ 40-40 ਹਜ਼ਾਰ ਰੁਪਏ ਦਾ।
ਆਹ ਦੇਖੋ। ਬਿਲਕੁਲ ਲੱਖੇ ਬਾਈ, ਕਰੀਏ ਚਵਾਈ ਆਪਾਂ ਉਹਦੀ ਬਾਈ।
ਹਾਂਜੀ ਬਾਈ,
ਆਜੋ ਮਾਤਾ ਜੀ, ਆਪਾਂ ਕਰੀਏ ਚਵਾਈ। ਕਿਵੇਂ ਨਿਆਣਾ ਨੂਣਾ ਪਾਉਣੇ ਕਿ ਬਾਈ ਐਂ?
ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਬੋਲ, ਚੱਕਰ ਨਹੀਂ ਕੋਈ ਵੀ।
ਕੋਈ ਚੱਕਰ ਨਹੀਂਗਾ।
ਨਾ ਪਾਉਣਾ ਪਾਓ, ਸੀਲ ਸਾਊ ਹਰਿੰਦਰ ਬਾਈ ਲੈ ਦਿਖਾ ਕਰ ਲੈ, ਐਂ ਲੱਤ ਨਾਲੇ ਕੋਈ ਹੋਰ ਚਕਾ ਲੂਗੀ ਲੈ।
ਆਹ ਦੇਖੋ ਹਨਾ, ਥਣ ਤੁਹਾਨੂੰ ਚਾਰਾਂ ਦਾ ਇਹ ਸੋਹਣਾ ਸਾਈਜ਼ ਆ ਕਿ ਨਹੀਂ?
ਬਹੁਤ ਵਧੀਆ, ਇੱਕੋ ਜਿਹਾ ਸਾਈਜ਼ ਆ ਬਾਈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਕਿਤੇ।
ਆਜੋ ਮਾਤਾ ਜੀ, ਕਰੀਏ ਚਵਾਈ ਸਟਾਰਟ ਆਪਾਂ।
18 ਲੀਟਰ ਦਾ ਉਹਦਾ ਹਰਿੰਦਰ ਕਹਿਣ ਵਾਲੀ ਗੱਲ ਨਹੀਂ, ਏਡੀ ਗਾਂ ਨੇ ਨਾਲੇ ਦੁੱਧ ਵੀ 21 22 ਕਿਲੋ ਹਜੇ ਵੀ ਪਾ ਜਾਣਾ ਬਈ, ਜੇ ਕੋਈ ਚੰਗੀ ਸੇਵਾ ਵਾਲਾ ਬੰਦਾ ਲੈ ਗਿਆ ਨਾ। ਏਡੀਆਂ ਏਡੀਆਂ ਗਾਵਾਂ ਨੇ ਨਾ ਪਾਇਆ ਫਿਰ ਪਾਉਂਦਾ ਕੋਈ ਵੀ ਨਹੀਂ, ਆ ਜਾਣਾ 35 35 ਕਿਲੋ ਦੇ ਦਿੰਦਾ ਹਰਿੰਦਰ ਬਾਈ। ਹੁਣ ਪੱਕਾ
ਇਹਦੀ ਆਵਾਜ਼ ਵਾਲੀ ਆਊਗੀ ਬਾਈ।
ਮੈਂ ਕੌਣ ਨਹੀਂ ਦਾ ਹਰਿੰਦਰ ਬਾਈ, ਮੱਖ ਮੁੱਖ ਦਾ ਕੋਈ ਚੱਕਰ ਨਹੀਂ।
ਤੇ ਤੇਰਾ ਮਾਤਾ ਧਾਰਾਂ ਮਾਰ ਦਿਆ ਕਰੋ ਚਾਰਾਂ ਥਣਾਂ ਦੀਆਂ, ਤੇ ਦੂਜੀਆਂ ਹੀ ਮਾਰ ਦਿਆ।
ਦੂਜਾ ਨਾਲ ਹੀ ਮਾਰ ਦਿੰਦਾ।
ਧਾਰਾਂ ਧੂਰਾਂ ਜਮਾ ਓਕੇ ਬਾਈ, ਹਨਾ?
ਬਾਈ, ਮਗਰ ਪੱਖੇ ਨਾਲ ਨਾ ਲੱਗ।
ਬਾਕੀ ਲੱਖੇ ਆਇਆ ਵੀ ਸੂ ਕੇ ਬਾਅਦ ਵੀ ਪਸ਼ੂ ਦੀ ਸੇਵਾ ਕਰਨੀ ਪੈਂਦੀ ਹੈ। 5 10 ਦਿਨ 15 ਦਿਨ ਦਾ ਦੁੱਧ ਤੇ ਨਹੀਂ ਆਉਂਦਾ ਪਸ਼ੂ ਤੇ ਨਹੀਂ।
ਹਾਂਜੀ ਹਾਂਜੀ ਬਾਈ।
ਦੁੱਧ ਤੇ ਆਈ ਵੀ ਹੈ, ਜਮਾ ਓਕੇ ਹੋਇਆ ਹੋਇਆ ਕੰਮ ਕਿ ਨਹੀਂ?
ਸਾਰਾ ਹਾਂ, ਹੁਣ ਅਗਲੀ ਖਰਾਕ ਪੱਠੇ ਪਾਉਣੇ ਵਾਲੇ, ਦਾਣਾ ਪਾਉਣਾ ਵੀਰੇ, ਚੋਣੀ ਆ।
ਪਰ ਦਾਣਾ ਪਾਉਣਾ, ਜਾਣ ਸਾਰ ਹੀ ਦੁੱਧ ਪੈਣ ਲੱਗ ਜਾਣਾ ਕਿ ਨਹੀਂ?
ਹਾਂਜੀ ਬਈ, ਲੇਟੀ ਪਾਉਣ ਦੀ ਵੀ ਨਹੀਂ ਲੋੜ ਗਈ ਹੁਣ ਤਾਂ। ਜਿਹਨੇ ਪਾਉਣੀ ਆ, ਜਿਹਨੇ ਵੱਧ ਦੁੱਧ, ਜਿਹਨੇ ਆਪਦੀ ਸਮਝ ਨਾਲ ਲੈਣੀ, ਮੈਂ 30 ਲੀਟਰ ਚੋਣਾ, 25 ਚੋਣਾ, ਉਹ ਬਈ ਲੇਟੀ ਪਾ ਲਵੇ। ਜਿਹਨੇ ਇੰਨਾ ਕੁ ਚੋਣਾ ਤੇ ਬਈ ਉਹ ਦਾਣੇ ਦੇ ਪੱਠਿਆਂ 'ਚ ਦੇਈ ਇਹਨਾਂ ਨੇ।
ਤੇ ਯਾਰ ਜਾਣੀ ਕਿ ਰੱਖ ਰਖਾ ਸੋਹਣਾ ਹੋਵੇ ਗਾਂ ਨੂੰ, ਬਾਹਲੀ ਗਰਮੀ 'ਚ ਨਾ ਬੰਨੇ ਹਨਾ, ਧੁੱਪੇ ਨਾ ਬੰਨੇ, ਤੇ ਪਾਣੀ ਧਾਣੀ ਦਾ ਧਿਆਨ ਰੱਖੇ, ਦਾਣੇ ਪੱਕੇ ਦਾ, ਤੇ ਦੁੱਧ ਇੰਨਾ ਵੀ ਦੇਈ ਗਈ ਬਹੁਤ ਆ ਬਈ ਦੁੱਧ।
ਹਾਂਜੀ ਬਈ, ਵਾਧੂ ਆ ਦੁੱਧ ਬਈ।
ਗਰਮੀ ਬਹੁਤ ਆ ਜਿਹੜੇ ਹਿਸਾਬ ਨਾਲ ਸਿਆਲਾਂ 'ਚ ਸੂਈ ਹੁੰਦੀ, ਇਹ ਗਾਂ ਦੀ ਗੱਲਬਾਤ ਹੀ ਹੋਰ ਹੋਣੀ ਜੀ ਕਿ ਨਹੀਂ?
ਨਾਲੇ ਮਗਰ ਵੀ ਵੱਛੀ ਆ ਬਈ, ਚੰਗੀ ਬਰੀਡ ਦੀ ਵੱਛੀ ਆ, ਚੰਗੀ ਆ ਵਾ ਬਈ।
ਹੂੰ
10 12 ਸਾਲ ਦੁੱਧ ਪਿਆਉਣਗੀਆਂ ਘਰੇ ਦੋਵੇਂ ਮਾਂ ਧੀਆਂ ਬਈ, ਹੋਰ ਕੀ ਚਾਹੀਦਾ ਨਾ ਇੰਨੇ ਕੁ ਪੈਸਿਆਂ 'ਚ।
ਹੂੰ
ਨਾਲ ਤੋਕੜਾਂ ਵਾਲਾ ਮੁੱਲ ਆ ਬਈ, ਲੋਕੀ ਲੱਖ ਲੱਖ ਰੁਪਈਆ ਮੰਗੀ ਜਾਂਦੇ ਦੂਜੇ ਚੰਗੀਆਂ ਦਾ। ਵੇ ਧਾਰ ਦਿਖਾ ਅੰਦਰ ਬਈ ਕਿੰਨੀ ਚੰਗੀ ਆ।
ਹੂੰ
ਕਿਸੇ ਥਾਂ ਤੇ ਵੀ ਕੋਈ ਵੀ ਨੁਕਸ ਹੋਵੇ ਬਈ ਹਰਿੰਦਰ, ਕੋਈ ਭੂਰ ਛਿੱਟਾ ਹੋਵੇ, ਆਪਣੀ ਫੁੱਲ ਗਾਰੰਟੀ ਆ ਬਈ।
ਪਰ ਉਹ ਲੱਖੇ ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਹੌਂਕ ਦੀ ਘੱਟ ਆ ਬਈ ਹਨਾ?
ਮੈਂ ਤਾਂ ਇੱਕ ਗੱਲ ਨੋਟ ਕੀਤੀ, ਜਿੰਨਾ ਲੋਕੀ ਜਰਸੀਆਂ ਮਗਰ ਪਏ ਆ ਜਾਂ ਹੋਰ ਡੋਲੀਆਂ ਮਗਰ ਪਏ ਬਈ, ਉਹ ਵੱਧ ਵੱਜਦੀਆਂ। ਜਿੱਡੀ ਗਾਂ ਵੱਡੀ ਫਾਰਮ ਵਾਲੀ ਆ ਨਾ, ਲੋਕੀ ਵੀ ਕੋਈ ਸੋਚ ਸਮਝ ਕੇ ਫਾਰਮ 'ਚ ਪਸ਼ੂ ਰੱਖਦੇ ਆ ਹਰਿੰਦਰ। ਇਹ ਨਹੀਂ ਜਮਾਂ ਹੀ ਪਰਵਾਹ ਮੰਨਦੇ ਗਰਮੀ ਗੁਰਮੀ ਦੀ।
ਹਾਂ,
ਇਹਦਾ ਵੱਛੀ ਦਾ ਕਰਕੇ ਕਰਦੀ ਆ ਹੌਂਕਦੀ ਹੌਂਕਦੀ, ਇਹ ਨਹੀਂ ਜਮਾਂ ਹੀ ਬਈ। ਦੂਜੀਆਂ ਆਪਣੇ ਉਹ ਜਰਸੀਆਂ ਨਹੀਂ ਰਹੀਆਂ ਇਹ ਤੋਂ ਪਹਿਲਾਂ, ਉਹ ਘਰ ਕੀ ਇਹਨਾਂ ਨਾਲ ਦੁੱਧ ਥੋੜਾ ਜਿਹਾ ਜਮਾਂ ਨਹੀਂ ਘਰਕਦੀ ਘੁਰਕਦੀ ਯਾਰ, ਪਤਾ ਨਹੀਂ ਕੀ ਚੱਕਰ ਆ।
ਹਾਂ
ਪਰ ਇਹ ਐਰ ਸ਼ਹਿਰ ਉਹ ਵੀ ਚੰਗੀ ਮੰਨਦੇ, ਬਿਮਾਰੀ ਬਮੂਰੀ ਇਹਨਾਂ ਨੂੰ ਘੱਟ ਲੱਗਦੀ ਆ ਹਰਿੰਦਰ ਬਾਈ। ਬਾਕੀ ਇਹ ਹਰੇਕ ਬੰਦੇ ਕੋਲ ਹੁੰਦੀ ਵੀ ਨਹੀਂ, ਬਹੁਤ ਵਿਰਲੀਆਂ ਆਪਣੇ ਏਰੀਏ 'ਚ ਗਾਵਾਂ ਇਹ ਐਰ ਸ਼ਹਿਰ ਕਾਲੀਆਂ ਡੱਬਾਂ ਇਹਨਾਂ ਦਾ ਹਰੇਕ ਹੀ ਬੰਨੀ ਬੈਠਾ ਉਹ ਹਿਮਾਚਲ ਵਾਲੀਆਂ ਢਾਂਡੀਆਂ ਦਾ ਘਰੇ, ਪਰ ਜਿਹੜੀਆਂ ਗਾਵਾਂ ਹੈ ਨਹੀਂ ਕਿਸੇ ਵਪਾਰੀ ਕੋਲ ਵੀ ਬਈ।
ਮੱਖ ਬਹੁਤ ਜ਼ਿਆਦਾ ਆ ਯਾਰ।
ਚਵਾਈ ਚ ਵੀ ਦੇਖੋ ਨਾ ਤੁਸੀਂ, ਜਮਾਂ ਐਨ ਇੱਕ ਨੰਬਰ ਆ। ਤੇ ਇਹ ਜੇ ਵੀ ਹੋ ਜਾਂਦਾ ਲੱਖੇ, ਜਿਵੇਂ ਕਈ ਵਾਰੀ ਨਵਾਂ ਬੰਦਾ ਆਉਂਦਾ ਹਨਾ, ਉਹਨੂੰ ਐ ਹੁੰਦਾ ਏ ਵੀ ਉਹਨੂੰ ਐ ਹੁੰਦਾ ਸਵਾਉਣ ਸਵੂਣ ਦਾ ਵੀ ਬਹੁਤ ਕਰਦਾ ਹਨਾ ਨਵਾਂ ਬੰਦਾ, ਅਗਲਾ ਕਹਿੰਦਾ ਬਾਈ ਸਵਾਵਾਂਗੇ, ਸਾਂਭਣੀ ਪਊਗੀ ਕਿ ਨਹੀਂ।
ਇਹਦੇ ਮੂੰਹ ਤੇ ਮਾਰੀ ਧਾਰ।
ਇਹਦੇ ਚ ਐ ਵੀ ਸੂਈ ਵੀ ਹੈਗੀ ਆ ਆਰਾਮ ਨਾਲ, ਕੋਈ ਬਾਹਲਾ ਕੋਈ ਉਹ ਕਰਨਾ ਨਹੀਂ ਪੈਣਾ ਕਿ ਨਹੀਂ।
ਸਹੀ ਗੱਲ ਆ ਬਈ। ਹਾਏ।
ਥੋੜਾ ਜਿਹਾ ਨਾ ਪੱਖੇ ਤੋਂ ਜਦੋਂ ਮੂਹਰੇ ਹੁੰਦੇ ਉਦੋਂ ਕਰਦਾ ਕਿ ਨਹੀਂ। ਪੱਖੇ।
ਬਸ ਯਾਰ, ਉਹ ਟੱਪੀ ਜਾਂਦੀਆਂ ਸਾਲੀਆਂ ਸਾਰੀਆਂ ਹੀ। ਮਖਿਆਲ ਬਹੁਤ ਆ ਯਾਰ, ਅੱਧਾ ਦੁੱਧ ਦਾ ਮੱਖ ਨਾਲ ਘਟ ਜਾਂਦੇ ਆ ਪਸ਼ੂ ਦੇ।
ਲੱਖੇ, ਕਿੰਨਾ ਦੁੱਧ ਚਵਾਵਾਂਗੇ ਇਹ ਥੱਲੋਂ ਬਈ ਆਪਾਂ?
15 ਕਿਲੋ ਬਈ ਅੱਜ ਚਵਾਵਾਂਗੇ ਦੋਵਾਂ ਟਾਈਮਾਂ ਦਾ, 4 ਦਿਨ ਖੜਦੀ ਦਾ 20 ਚਵਾਵਾਂਗੇ ਬਈ।
ਬਸ ਠੀਕ ਆ ਨਾ ਬਈ।
ਹਾਂਜੀ।
ਤੇ ਹੁੰਦਾ ਵੀ ਸਮਝ ਲਓ ਇਹਨੂੰ ਤੁਸੀਂ ਵਿਹਲੀ ਹੁੰਦੀ ਮੰਨਿਆ ਕਰੋ। ਕੋਈ ਸੱਜਣਾ ਦਾ ਦੋ ਡੰਗ ਚਾਰ ਡੰਗ ਚੋ ਕੇ ਜਦੋਂ ਐਨ ਪੂਰੀ ਤਸੱਲੀ ਹੋ ਜਾਂਦੀ ਆ, ਫਿਰ ਜਾਨਵਰ ਨੂੰ ਖਰੀਦਿਆ ਕਰੋ ਕਿ ਨਹੀਂ। ਤੇ ਉਹਦੇ ਨਾਲ ਲੱਖੇ, ਕਿੰਨਾ ਦੁੱਧ ਚਵਾਵਾਂਗੇ ਥੱਲੋਂ ਬਈ ਆਪਾਂ?
ਇਹ 15 ਕਿਲੋ ਅੱਜ ਵੀ ਰੈਡੀ ਹੈ ਦੋਵਾਂ ਟਾਈਮਾਂ ਦਾ ਦੁੱਧ, ਅਗਲਾ ਚਾਰ ਟਾਈਮ ਚੋ ਲਵੇ, ਪੰਜ ਚੋ ਲਵੇ ਆਪਣੇ ਘਰੇ ਬਈ, ਆਪਣੇ ਨਾਲ ਸਾਈ ਕਰਕੇ।
ਠੀਕ ਆ ਬਈ ਹਨਾ।
ਹਾਂਜੀ।
ਤੇ
ਦੇਵਾਂ ਬਾਲਟੀ ਮੈਂ।
ਇੱਥੇ ਰੱਖ ਦਿਓ।
ਆਹ ਬਾਲਟੀ ਵੀ ਖਾਲੀ ਦਿਖਾ ਦੀ, ਹੋਰ ਨਾ ਕੋਈ ਕਹਦੇ ਜਿਹੜਾ। ਖਾਲੀ ਦਿਖਾ ਦਿਓ। ਹਾਂ, ਆਹ ਲੱਖੇ ਨੇੜੇ ਕਰਦੀ ਮਾੜੀ ਯਾਰ।
ਹਾਂਜੀ।
ਆ ਬਾਲਟੀ ਨੇੜੇ ਕਰਦੀ ਬਾਈ।
ਇਦਾਂ ਕਰਦਾ।
ਨੇੜੇ ਨੂੰ, ਪਰੇ ਨੂੰ।
ਪੂਛ ਜੀ ਮਾਰ ਕੇ ਨਾ ਡੋਲ ਦੇਵੇ ਕਿਤੇ।
ਉਹ ਥੋੜਾ ਫਿਰ ਕਈ ਵਾਰੀ ਜਾਨਵਰ ਕਰ ਜਾਂਦਾ ਹਨਾ।
5-600 ਦਾ।
ਨਿਆਣਾ ਅਸੀਂ ਫਿਰ ਪਾ ਲਿਆ, ਕਿਉਂਕਿ ਕਈ ਵਾਰੀ ਲੱਖੇ ਮੱਖੀ ਮੁੱਖੀ ਤੋਂ ਕਰ ਜਾਂਦਾ ਜਾਨਵਰ ਹਨਾ।
ਕਰਦੇ ਆ ਬਈ, ਉਹ ਮੱਖੀਆਂ ਮੱਖੀਆਂ ਬਹੁਤ ਜ਼ਿਆਦੇ ਆ।
ਤੇ ਬੱਕਰਾ ਮਾੜੀ ਵਿਹਲੀ ਕਰ ਦੋ, ਉਹਦੇ ਨਾਲ ਐਵੇਂ ਦਾ ਵੀ ਅਗਲਾ ਆਪਦੀ ਦੋ ਡੰਗ ਚਾਰ ਡੰਗ ਚੋ ਲਵੇ, ਉਹਦੀ ਤਸੱਲੀ ਕਰਾ ਦਾਂਗੇ ਆਪਾਂ।
ਬਾਕੀ ਹਰਿੰਦਰ ਬਾਈ, ਕੋਈ ਵੀ ਨੇੜੇ ਤੇੜੇ ਵਾਲੇ ਵੀਰ ਭਰਾ ਨੇ ਲੈਣੀ ਆ, ਆਪਦੀ ਦੋ ਟਾਈਮ ਬਾਈ ਚੋ ਕੇ ਲੈ ਕੇ ਜਾਵੇ ਆਪਦੀ ਸਮਝ ਨਾਲ, ਹਨਾ।
ਹਾਂ ਹਾਂ, ਕੋਈ ਚੱਕਰ ਨਹੀਂ। ਜਿਹੜੇ ਬੰਦੇ ਨੇ ਯਾਰ ਪੈਸੇ ਲੈਣੇ, ਉਹ ਆਪਦੀ ਦੂਰ ਵਾਲਾ ਵੀ ਭਲਾ ਦੀ ਆਪਦੀ ਆ ਕੇ ਦੋ ਡੰਗ ਚਾਰ ਡੰਗ ਤਸੱਲੀ ਕਰ ਲਵੇ ਹਨਾ। ਜਦੋਂ ਐਨ ਤਸੱਲੀ ਹੋ ਗਈ, ਉਦੋਂ ਬਾਅਦ ਆਪਦੀ ਲੈ ਕੇ ਜਾਵੇ ਕਿ ਨਹੀਂ।
ਹੂੰ ਹੂੰ ਬਾਕੀ ਚੰਗੀ ਆ ਹਰਿੰਦਰ ਬਾਈ, ਇੰਨੇ ਮੁੱਲ ਚ ਆਉਂਦਾ ਵੀ ਕੌਣ ਤੈਨੂੰ ਪਤਾ।
ਕਿਉਂਕਿ ਜੇ ਆਪਾਂ ਗਾਂ ਬਈ ਆਪਾਂ ਜਦੋਂ ਬਾਲਟੀ ਚੇਂਜ ਕੀਤੀ ਹੈ, ਗਾਂ ਕਿਹੜਾ ਹਿੱਲੀ ਹੈ, ਜਿਹੜੀ ਗੱਲ ਜਾਇਜ਼ ਆ ਹਨਾ।
ਹਾਂ ਹਾਂ ਬਾਈ।
ਆਪਾਂ ਜੇ ਆਪਾਂ ਛੱਡਣਾ ਹੁੰਦਾ, ਉਹ ਵੀ 1-2 ਕਿਲੋ ਦੁੱਧ ਛੱਡ ਦਿੰਦੇ ਵੀ ਚੱਲ ਅਗਲਾ ਸ਼ਾਮ ਨੂੰ ਆ ਕੇ, ਪਰ ਆਪਾਂ ਕਿਹੜਾ ਵਿਹਲੀ ਹੋ ਕੇ ਦਿਖਾ ਦੇਣੀ ਵੀ ਧਾਰਾਂ ਜਮਾ ਨਿਚੋੜ ਦੇਣੀ ਨਹੀਂ।
ਨਾ ਨਾ, ਵਿਹਲੀ ਕਰਨੀ ਆ ਬਾਈ ਹਰਿੰਦਰ, ਬਾਕੀ ਅਗਲੇ ਨਾਲ ਦੀ ਸਮਝ ਨਾਲ ਪੈਸੇ ਲਾਉਣੇ ਹਨਾ। ਬਾਕੀ ਸੀਲ ਸਾਊ ਬਾਈ, ਆਪਾਂ ਜਿਵੇਂ ਮਰਜ਼ੀ ਥੱਲੋਂ ਜਵਾਕ ਲੰਘੀ ਆ ਬੈਠੀ ਜਾਵੇ, ਉਹ ਮੱਖ ਤੈਨੂੰ ਪਤਾ ਦਿਹੀ ਜਾਂਦਾ ਨੇ, ਮੱਖੀਆਂ ਬਹੁਤ ਜ਼ਿਆਦੇ ਹਨਾ।
ਹਾਂ ਹਾਂ ਹਾਂ, ਕਿਉਂਕਿ ਐਵੇਂ ਕੋਈ ਸੱਜਣ ਕਹੀ ਜਾਵੇ ਬਈ ਤੁਸੀਂ ਤਾਂ ਚਵਾਈ ਦੇ ਵਿੱਚੋਂ ਛੱਡ ਕੇ ਬਾਅਦ ਚ ਹੱਥ ਨੇ, ਅਗਲਾ ਕਹਿੰਦਾ ਫੇਰ ਦੇਣੀ ਸੀ, ਪਰ ਆਪਾਂ ਕੇਰਾ ਜਮਾ ਵਿਹਲੀ ਕਰ ਦੇਣੀ ਆ।
ਹਾਂ ਹਾਂ ਹਾਂ। ਨਾ ਨਾ ਬਾਈ, ਅਗਲਾ ਸ਼ਾਮ ਨੂੰ ਤੁਸੀਂ ਇੱਕ ਵਾਰੀ ਵਿਹਲੀ ਕਰੋ ਬਾਈ, ਸਵੇਰ ਟਾਈਮ ਟੂ ਟਾਈਮ ਚੋ, ਸ਼ਾਮ ਨੂੰ 4 ਵਜੇ ਸਾਡੇ ਕੋਲ 2 ਕਿਲੋ ਦੁੱਧ ਦੇਵੇ, ਕੱਢ ਜੋ ਤੜਕੇ ਬੰਦੇ ਨੂੰ ਚਵਾ ਕੇ ਫੇਰ ਹਾਂ ਨਾ ਦਾ ਜਵਾਬ ਸੁਣਨਾ ਵੀ ਹਾਂ ਵੀ ਹੁਣ ਲਿਜਾਣੀ ਕਿ ਨਹੀਂ ਲਿਜਾਣੀ।
ਤੁਸੀਂ ਹੱਥ ਨੇ ਫੇਰ ਵਿਹਲੀ ਕਰੋ ਆਪਦੀ ਆ ਕੇ। ਹਾਂ
ਵੀ ਆਏ ਨਹੀਂ ਸ਼ਾਮ ਨੂੰ ਆ ਗਿਆ ਆਪਾਂ ਕਹੀਏ 3 ਵਜੇ ਚੋ ਲਈ ਕਿਰਾਂ ਵਿਹਲੀ।
ਹਾਂ,
ਸਾਡੇ ਲੋ ਸ਼ਾਮ ਨੂੰ 4 ਵਜੇ ਕਰ ਦਿਓ, ਸਵੇਰ 4 ਵਜੇ ਫੇਰ ਆ ਜਾਓ, 6 ਵਜੇ ਸ਼ਾਮ ਨੂੰ ਖਾਲੀ ਕਰ ਦਿਓ, ਸਵੇਰ 6 ਵਜੇ ਫੇਰ ਆ ਜਾਓ। ਸਹੀ ਹੈ ਨਾ ਹਰਿੰਦਰ ਬਾਈ?
ਨਹੀਂ ਨਹੀਂ, ਸਹੀ ਹੈ ਬਈ।
ਲੱਖੇ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਥੋੜਾ ਜਿਹਾ ਸੌਖਾ ਹੋ ਜਾਵੇ ਬਾਈ।
ਬਹਿ ਜਾ ਅੰਦਰ, ਰੋਟੀ ਖਾ ਲਾ। ਆਪਣੇ ਬਾਈ ਹਰਿੰਦਰ ਫਾਰਮ ਦੀ ਲੋਕੇਸ਼ਨ ਹੈ ਕਿ ਪਿੰਡ ਕੋਟ ਕਰੋੜ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਬਾਈ। ਫੋਨ ਨੰਬਰ 7973070893।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਹਨਾ, ਤੁਸੀਂ ਦੁੱਧ ਦਾ ਆਈਡੀਆ ਲਾ ਵੀ ਲਓ ਹਨਾ। ਤੇ ਇਹਦਾ ਮਤਲਬ ਇਹੀ ਸੀ ਵੀ ਆਪਾਂ ਵਿਹਲੀ ਕਰ ਦਈਏ ਕਰਾਂ ਜਮਾਂ। ਕੋਈ ਸੱਜਣ ਆ ਕੇ ਇੱਕ ਡੰਗ ਦੋ ਡੰਗ ਆਪਦੀ ਚੋ ਕੇ ਜਦੋਂ ਪੂਰੀ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਇਓ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।